ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਸਵਾਗਤ ਹੈ ਤੁਹਾਡਾ ਆਪਣਾ ਚੈਨਲ ਭੁੱਲਰ ਡੇਅਰੀ ਫਾਰਮ ਕਾਲੀਆ ਦੇ। ਦੋਸਤੋ, ਹਰ ਵਾਰ ਦੀ ਤਰ੍ਹਾਂ ਐਤਵਾਰ ਦੀ ਤਰ੍ਹਾਂ ਅੱਜ ਪਹੁੰਚੇ ਆ ਮੰਡੀ ਡੱਬਵਾਲੀ। ਮੰਡੀ ਡੱਬਵਾਲੀ ਜ਼ਿਲ੍ਹਾ ਦੋਸਤੋ ਬਠਿੰਡਾ, ਹਰ ਐਤਵਾਰ ਲੱਗਦੀ ਆ ਤੇ ਕਾਫੀ ਸ਼ਾਨਦਾਰ ਗਾਵਾਂ ਮੱਝਾਂ ਇੱਥੇ ਆਉਂਦੀਆਂ। ਪਰ ਅੱਜ ਜੇ ਗੱਲ ਕਰੀਏ ਤੇ ਮੱਝਾਂ ਘੱਟ ਆ ਤੇ ਗਾਵਾਂ ਕਾਫੀ ਜ਼ਿਆਦੀਆਂ, ਤੇ ਗਾਵਾਂ ਵੀ ਕ੍ਰੋਸ ਪੰਨ ਦੇ ਵਿੱਚ ਤੇ ਕਾਫੀ ਖੂਬਸੂਰਤ ਉਤਰਾ ਗਾਵਾਂ। ਤੇ ਦੋਸਤੋ, ਇੱਕ ਰਿਕਵੈਸਟ ਆ ਤੁਹਾਨੂੰ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਿਹਾ ਕਰੇ। ਦੋਸਤੋ, ਸਬਸਕ੍ਰਾਈਬ ਕਰਨਾ ਜਿਹੜਾ ਮੈਨੂੰ ਪੰਧ ਆ ਨਾ ਦੋ ਢਾਈ ਸੌ ਕਿਲੋਮੀਟਰ ਘੱਟ ਲੱਗਦਾ, ਤੇ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਉਦੋਂ ਪੰਧ ਬੜਾ ਲੱਗਦਾ ਯਾਰ, ਇੰਨੀ ਮਿਹਨਤ ਆ ਤੇ ਕੋਈ ਮੁੱਲ ਨਹੀਂ। ਤੇ ਰਿਕਵੈਸਟ ਆ ਤੁਹਾਡੇ ਘਰੀ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ। ਮਿਲਦੇ ਹਾਂ ਦੋਸਤੋ ਵੀਡੀਓ ਦੇ ਤੇ ਜਾਣਦੇ ਹਾਂ ਕੀ ਰੇਟ ਅੱਜ ਗਾਵਾਂ ਦਾ ਤੇ ਮੱਝਾਂ ਦਾ। ਆਓ ਵੀਡੀਓ 'ਚ ਮਿਲੀਏ। ਲਓ ਦੋਸਤੋ, ਕਰੋ ਚੈੱਕ, ਪੂਰੀ ਮੱਝ ਆ, ਕਾਫੀ ਸ਼ਾਨਦਾਰ ਤੇ ਪਤਲੀ ਬੂਥੀ। ਡੰਗਰ ਨਾ ਮੰਡੀ ਜਾਣ ਕੇ ਡਰਦਾ ਬੜਾ ਤੁਹਾਨੂੰ ਪਤਾ, ਤੇ ਚੰਗਾ ਕੱਦ ਕਾਠ ਆ ਤੇ ਚੰਗੀ ਲੰਥ ਆ ਤੇ ਪਿੱਠ ਪੂੜਾ ਵੇਖੋ ਦੋਸਤੋ। ਤੇ ਡਾਕਲੀ ਬਾਈ ਜ਼ਿਆਦਾ ਦੂਰ ਨਾ, ਅਡਰ ਕੁਆਲਿਟੀ ਜੱਜ ਕਰੋ, ਕਾਫੀ ਸ਼ਾਨਦਾਰ ਲੈ ਆ ਤੇ ਕਾਫੀ ਸੋਹਣੀ ਆ ਤੇ ਚੰਗੀ ਲੰਥ ਦੀ ਮਾਲਕ ਆ। ਤੇ ਬਾਕੀ ਬਾਈ ਜੀ ਉਹਨਾਂ ਨਾਲ ਗੱਲ ਕਰਦੇ ਆ ਕੀ ਦੁੱਧ ਆ, ਕਿੰਨਵਾਂ ਸੂਆ ਹੈ ਤੇ ਕੀ ਰਿਕਾਰਡ ਕੀ ਮੰਗਦੇ ਆ। ਤੇ ਥਣ ਦੀ ਕੁਆਲਿਟੀ ਦੋਸਤੋ ਤੁਹਾਨੂੰ ਬੰਨ ਕੇ ਫਿਰ ਦਿਖਾਉਣੇ ਆ। ਤੇ ਆ ਦੋਸਤੋ ਥਣ ਦੀ ਕੁਆਲਿਟੀ ਜਾਏ ਮੁੱਠੀ ਵਾਲਾ ਥਣ ਆ, ਕਾਫੀ ਸੋਹਣਾ ਹੈ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਹੈ ਜੀ।
ਕਿੰਨਵਾਂ ਸੂਆ ਜੀ?
ਪਹਿਲੇ ਸੂਏ ਜੀ।
ਪਹਿਲੇ ਸੂਏ। ਕਿੰਨੇ ਦਿਨਾਂ ਦਾ
ਹੋ ਗਏ ਸੱਤ ਅੱਠ ਦਿਨ ਸੂਈ ਨੂੰ।
ਤੇ ਕਿੰਨਾ ਦੁੱਧ ਤਿਆਰ ਆ?
ਦੁੱਧ ਹੁਣ ਮੌਕੇ ਤੇ ਬਾਰਾਂ ਤੇਰਾਂ ਕਿਲੋ ਤਿਆਰ ਹੈ।
ਜਿਹੜਾ ਆਪਾਂ ਚਵਾ ਦੇਣਾ ਮਿਨੀਮਮ।
ਹਾਂ।
ਠੀਕ, ਕੀ ਡਿਮਾਂਡ ਕਰਦੇ ਹੋ?
ਡਿਮਾਂਡ ਕਰਦੇ ਇੱਕ ਸੱਠ ਜੀ।
ਦੇਣ ਲੈਣ ਡੂਢ ਦੀ।
ਡੂਢ ਦੇ ਦੇਵਾਂਗੇ।
ਮੋਬਾਈਲ ਨੰਬਰ ਦੱਸਿਓ।
ਸਤੱਤਰ ਚਾਰ ਸੌ ਤੀਹ ਚਾਲੀ ਜ਼ੀਰੋ ਤੇਤੀ।
ਫਿਰ ਦੱਸਿਓ ਜੀ।
ਸਤੱਤਰ ਚਾਰ ਸੌ ਤੀਹ ਚਾਲੀ ਜ਼ੀਰੋ ਤੇਤੀ।
ਲਓ ਦੋਸਤੋ, ਬੂਰੀ ਦਾ ਸ਼ੌਕੀਨ ਕਰ ਲਿਓ ਸੰਪਰਕ, ਕਾਫੀ ਸ਼ਾਨਦਾਰ ਆ ਤੇ ਕਾਫੀ ਸ਼ਾਨਦਾਰ ਅਡਰ ਕੁਆਲਿਟੀ ਆ। ਲਓ ਵੀਰ ਜੀ, ਕਰੋ ਚੈੱਕ ਬੂਰੀ, ਫੇਸ ਤੋਂ ਵੇਹਣੇ ਆ ਵੀ ਪੂਰੀ ਨੀਲੀ ਰਾਵੀ ਆ, ਬੂਰੀ ਆ ਤੇ ਅੱਖਾਂ ਜੋ ਕਾਲੀਆਂ ਤੇ ਮੀਡੀਅਮ ਕੱਦ ਕਾਠ ਤੇ ਕੁੰਡਾ ਸਿੰਗ ਤੇ udder quality tight udder quality ਜਿਹਨੂੰ ਕਹਿ ਦਿੰਦੇ ਉਹ। ਲੈ ਭਾਊ ਜੀ, ਤੇ ਚੰਗਾ ਪਿੱਠ ਪੂੜਾ ਤੇ ਚੰਗੀ ਲੰਥ। ਭਾਊ ਦੀ ਹਾਈਟ ਵੇਖ ਲਓ ਤੇ ਮਾਈ ਦੀ ਮੀਡੀਅਮ ਤੁਹਾਨੂੰ ਦੱਸਿਆ ਤੇ ਅਡਰ ਕੁਆਲਿਟੀ ਵੇਖ ਲਈ ਤੁਸੀਂ। ਤੁਹਾਨੂੰ ਥਣ ਵਿਖਾਉਣਾ ਦੋਸਤੋ ਬਹਿਣੀ ਵਾਲੇ ਪਾਸੇ, ਥਣ ਚੈੱਕ ਕਰੋ ਬਹਿਣੀ ਵਾਲੇ ਪਾਸੇ। ਥੋੜੇ ਡਰਦਾ ਡੰਗਰ ਮੰਡੀ ਜਾਣ ਕੇ, ਇੱਕ ਸਾਡੇ ਤੋਂ ਵੀ ਡਰਦਾ, ਝੋਲਾ ਝੋਲਾ ਪਾਇਆ ਹੁੰਦਾ ਤੇ ਤਾਂ ਕਰਕੇ ਬੰਨ ਕੇ ਤੁਹਾਨੂੰ ਦੋਸਤੋ ਵਿਖਾਉਣੇ ਆ ਥਣਾਂ ਦੀ ਕੁਆਲਿਟੀ।
ਤੇ ਬੱਚੇ ਦਾ ਕਰਦੀ। ਤੇ ਅਡਰ ਕੁਆਲਿਟੀ ਫੇਰ ਦੇਖ ਲਓ। ਤੇ ਆਹ ਦੋਸਤੋ ਕਰੋ ਚੈੱਕ ਥਣ ਦੀ ਕੁਆਲਿਟੀ, ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ ਆ ਤੇ ਕੁੰਡੀ ਚੂਰ ਆ, ਬਹੁਤ ਸੋਹਣੀ ਆ। ਤੇ ਬਾਕੀ ਬਾਈ ਜੀ ਨਾਲ ਗੱਲ ਕਰਦੇ, ਕਿੰਨਵਾਂ ਸੂਆ, ਕੀ ਦੁੱਧ, ਕੀ ਡਿਮਾਂਡ। ਸਤਿ ਸ਼੍ਰੀ ਅਕਾਲ ਭਾਊ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ। ਹੋ ਹਾਂ, ਬਹੁਤ ਵਧੀਆ ਵੀਰੇ।
ਵਧੀਆ ਜੀ। ਕਿੰਨਵਾਂ ਸੂਆ ਭਾਊ ਜੀ?
ਇਹ ਪਹਿਲਾ ਵੀਰੇ।
ਪਹਿਲਾ ਜੀ।
ਹਾਂਜੀ, ਹੋ ਗਏ ਇਹਨੂੰ ਸਤਾਰਾਂ ਦਿਨ ਹੋ ਗਏ ਅੱਜ।
ਕਿੰਨੇ ਦਿਨਾਂ ਦਾ ਹੈ? ਸਤਾਰਾਂ ਦਿਨ। ਮਗਰ ਕੀ ਆ?
ਕੱਟਾ।
ਔੜਾ ਉਹ ਦੋਸਤੋ ਕਾਲਾ ਮਗਰ ਕੱਟਾ ਆ ਗਿਆ ਜੋ।
ਹਾਂ,
ਤੇ ਕਿੰਨਾ ਦੁੱਧ ਤਿਆਰ ਹੈ ਫਿਰ? ਤਾਂ ਦੁੱਧ ਤੇ ਆ ਗਈ ਹੋਣੀ ਦਸ ਕਿਲੋ ਮਿਣਵਾ ਠੰਡਾ ਕਰਕੇ।
ਦਸ। ਹਾਂ, ਦਸ। ਹਾਂ,
ਲਓ ਦੋਸਤੋ, ਦਸ ਕਿਲੋ ਦੁੱਧ ਤਿਆਰ। ਕੀ ਡਿਮਾਂਡ ਕਰਦੇ ਹੋ?
ਡਿਮਾਂਡ ਇੱਕ ਦੀ।
ਇੱਕ ਤੀਹ ਦੇਣ ਲੈਣ ਮੌਕੇ ਤੇ ਕਰਨਾ ਹੈ ਜਾਂ ਮੋਬਾਈਲ ਨੰਬਰ ਦੱਸੋ।
ਹੂੰ ਕੋਈ ਉਹ ਤਾਂ ਹੋ ਜਾਂਦਾ ਹੁੰਦਾ ਉਧਰ ਉਧਰ ਹੀ। ਹਾਂ, ਅੱਸੀ ਪੰਜ ਉਨਤਾਲੀ ਉਨਤਾਲੀ ਛੇ ਪੱਚੀ, ਅੱਸੀ ਪੰਜ ਸੌ ਉਨਤਾਲੀ ਉਨਤਾਲੀ ਛੇ ਸੌ ਪੱਚੀ।
ਹਾਂਜੀ, ਫੇਰ ਦੱਸਿਓ। ਹਾਂਜੀ, ਠੀਕ ਹੈ। ਲਓ ਦੋਸਤੋ, ਬੂਰੀ ਆ, ਜਿਹੜੇ ਸ਼ੌਕੀਨ ਬੂਰੀ ਦੇ ਆ, ਤੇ ਬਾਈ ਦਾ ਨੰਬਰ ਆ ਗਿਆ, ਸੰਪਰਕ ਕਰ ਲਿਓ। ਚੰਗਾ ਪਿੱਠ ਪੂੜਾ ਤੇ ਚੰਗੀ ਅਡਰ ਦੀ ਕੁਆਲਿਟੀ। ਲਓ ਲਓ ਵੀਰ ਜੀ, ਮੀਣੀ ਚੈੱਕ ਕਰੋ। ਤੇ ਪਹਿਲਾਂ ਤਾਂ ਅਡਰ ਕੁਆਲਿਟੀ ਵੇਖੋ ਤੁਸੀਂ ਦੋਸਤੋ, ਫੇਰ ਤੁਹਾਨੂੰ ਫੇਸ ਵਿਖਾਉਣੇ ਆ। ਕਾਫੀ ਸ਼ਾਨਦਾਰ ਅਡਰ ਕੁਆਲਿਟੀ ਆ ਤੇ ਚੰਗਾ ਪਿੱਠ ਪੂੜਾ ਤੇ ਚੰਗੇ ਵਜਨ ਦੀ, ਤੇ ਕੱਦ ਬਹੁਤ ਸ਼ਾਨਦਾਰ ਆ। ਤੇ ਆ ਜੋ ਮੀਣੀ, ਪਤਲੀ ਬੂਥੀ ਤੇ ਸਿੰਗ ਵੇਖ ਲਓ, ਇਹਨੂੰ ਮੀਣੀ ਆਂਦੇ ਦੋਸਤੋ। ਤੇ ਉਹ ਟੰਗਿਆ ਤੇ ਵੇਖ ਲਓ ਕਾਹਤੋਂ ਟੰਗਿਆ, ਤੁਹਾਨੂੰ ਪਤਾ ਲੱਗ ਜਾਂਦਾ ਵੀ ਚੰਗੀ ਝੋਟੀ ਹੋਵੇ, ਚੰਗੀ ਚੀਜ਼ ਹੋਵੇ ਤੇ ਉਹਨੂੰ ਮਾਂ ਮੁੰਡਾ ਸੋਹਣਾ ਹੋਵੇ ਤੇ ਕਾਲਾ ਟਿੱਕਾ ਲਾਉਂਦੀ ਨਾ, ਇਹ ਕਾਲਾ ਟਿੱਕਾ ਜੋ। ਅਡਰ ਕੁਆਲਿਟੀ ਫੇਰ ਜੱਜ ਕਰੋ। ਤੇ ਥਾਂ ਤੁਹਾਨੂੰ ਉਲਟ ਬਹਿਣੀ ਵਾਲੇ ਪਾਸੇ ਵਿਖਾਉਣਾ, ਦੂਜੇ ਪਾਸੇ ਬੈਠਾ ਨਹੀਂ ਜਾਣਾ। ਆਹ ਉਲਟ ਬਹਿਣੀ ਵਾਲੇ ਪਾਸੇ ਚੈੱਕ ਕਰੋ, ਮੁੱਠੀ ਵਾਲਾ ਥਣ ਤੇ ਗੇਠ ਗੇਠ ਦੀ ਵਿਰਲ ਤੇ ਕਾਫੀ ਸ਼ਾਨਦਾਰ ਝੋਟੀ। ਤੇ ਬਾਈ ਜੀ ਉਹਨਾਂ ਨਾਲ ਕਰਦੇ ਹਾਂ ਗੱਲ। ਹੋਰ ਬਾਈ ਜੀ ਠੀਕ ਠਾਕ?
ਵਧੀਆ ਜੀ ਬਾਈ।
ਕਿੰਨਵਾਂ ਸੂਆ ਬਾਈ ਜੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਕਿੰਨੇ ਦਿਨਾਂ ਦਾ?
ਇਹਨੂੰ ਦਸ ਦਿਨ ਹੋ ਗਏ ਜੀ।
ਦਸ ਦਿਨ, ਦਸ ਦਿਨ ਹੋ ਗਏ ਸੂਈ ਨੂੰ।
ਦਸ ਦਿਨ, ਦਸ ਦੁੱਧ ਅਠਾਰਾਂ ਲੀਟਰ ਹਾਜ਼ਰ ਹੈ ਜੀ।
ਤੇ ਕਿੰਨਾ ਦੁੱਧ ਤਿਆਰ ਆ? ਮਿਣਵਾ ਠੰਡਾ ਆਇਆ ਕਰਕੇ ਪੰਜ ਚਾਰ ਡੰਗ ਚੋਲੇ।
ਮਿਨੀਮਮ ਠੰਡਾ ਅਠਾਰਾਂ, ਭਾਵੇਂ ਦਸ ਡੰਗ ਚੋਲੇ।
ਠੀਕ। ਕੀ ਡਿਮਾਂਡ ਕਰਦੇ ਜੋ?
ਇਹਦਾ ਡਿਮਾਂਡ ਇੱਕ ਤੀਹ ਦੀ ਆ ਜੀ, ਲੈਣੇ ਇੱਕ ਵੀਹ।
ਦੇਣ ਲੈਣਾ ਇੱਕ ਵੀ। ਮੋਬਾਈਲ ਨੰਬਰ ਦੱਸਿਓ,
ਅਠਾਨਵੇਂ ਸੱਤ ਇੱਕੀ ਛਿਹੱਤਰ ਜ਼ੀਰੋ ਬਾਨਵੇਂ, ਅਠਾਨਵੇਂ ਸੱਤ ਇੱਕੀ ਛਿਹੱਤਰ ਜ਼ੀਰੋ ਬਾਨਵੇਂ।
ਫੇਰ ਦੱਸਿਓ। ਠੀਕ ਹੈ। ਲਓ ਦੋਸਤੋ ਕਰੋ ਚੈੱਕ, ਬਹੁਤ ਸ਼ਾਨਦਾਰ ਤੀਜਾ ਸੂਆ ਜੋ, ਤੇ ਡਿਮਾਂਡ ਤੁਹਾਨੂੰ ਦੱਸਤੀ ਹੈ ਮੀਣੀ ਜੋ, ਤੇ ਬਾਈ ਨਾਲ ਕਰ ਲਿਓ। ਲਓ ਵੀਰ ਜੀ ਕਰੋ ਚੈੱਕ ਨੀਲੀ ਰਾਵੀ ਦੀ ਮੈਂ ਡੱਕਿਓ ਜੀ। ਤੇ ਅਡਰ ਕੁਆਲਿਟੀ ਦੋਸਤੋ ਜੱਜ ਕਰੋ, ਕਾਫੀ ਸ਼ਾਨਦਾਰ ਤੇ ਚੰਗਾ ਪਿੱਠ ਪੂੜਾ ਤੇ ਚੰਗੀ ਲੈਂਥ ਤੇ ਚੰਗੀ ਹਾਈਟ। ਭਾਊ ਦੀ ਹਾਈਟ ਵੇਖ ਲਓ ਤੇ ਮਾਈ ਦੀ ਹਾਈਟ ਵੇਖ ਲਓ। ਤੇ ਅਡਰ ਕੁਆਲਿਟੀ ਜੱਜ ਕਰੋ। ਤੇ ਥਣ ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ ਹੈ। ਲੈ ਜਾਓ ਭਾਊ ਜੀ। ਤੇ ਕਾਫੀ ਸ਼ਾਨਦਾਰ ਆ, ਪਿੱਠ ਪੂੜਾ ਵੀ ਚੰਗਾ ਚੌੜਾ, ਲੈਂਥ ਵੀ ਤੇ ਅਡਰ ਕੁਆਲਿਟੀ ਵੀ ਚੰਗੀ। ਤੇ ਬਾਕੀ ਭਾਊ ਉਹਨਾਂ ਤੋਂ ਪੁੱਛਦੇ ਕਿੰਨੇ ਦਿਨਾਂ ਦੀ ਕੱਚੀ ਹੈ ਜੇ ਤੇ ਕਿੰਨੇ ਦਿਨ ਲੈ ਜਾਂਦੀ ਆ। ਤੇ ਕਾਫੀ ਸ਼ਾਨਦਾਰ ਹੈ। ਨਾਲ ਹੋ ਜਾਓ ਭਾਊ ਜੀ।
ਸਤਿ ਸ਼੍ਰੀ ਅਕਾਲ ਭਾਊ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਅੰਮ੍ਰਿਤਸਰੀਓ ਵਧੀਆ
ਵਧੀਆ, ਸ਼ੁਕਰੀਆ ਜੀ। ਤੁਹਾਡੇ ਨਾਲ ਹੀ ਭਰਾ ਵਧੀਆ ਹੈ।
ਵਧੀਆ।
ਅੱਜ ਕਿੰਨੇ ਨਗ ਲਿਆਂਦੇ ਆ?
ਅੱਜ ਤਿੰਨ ਨਗ ਆਂਦੇ ਜੀ।
ਤਿੰਨ ਨਾਗ ਆ ਜੀ। ਲਓ ਦੋ ਸੌ ਤਿੰਨ ਨਾਗ ਆ, ਬਾਕੀਆਂ ਦੀ ਬਣਾਉਣੇ ਆ।
ਹਾਂਜੀ,
ਤੇ ਕਿੰਨੇ ਦਿਨ ਬਾਕੀ ਵੀਰ ਜੀ?
ਇਹਦੇ ਅੱਠ ਦਿਨ ਬਾਕੀ ਜੀ।
ਅੱਠ ਦਿਨ ਬਾਕੀ। ਤੇ ਕਿੰਨਵਾਂ ਸੂਆ ਹੈ?
ਤੀਜਾ ਸੂਆ ਜੀ।
ਦੋਸਤੋ, ਅੱਠ ਦਿਨ ਬਾਕੀ ਤੇ ਤੀਜਾ ਸੂਆ, ਤੇ ਤੁਸੀਂ ਦੇਖ ਲਓ ਅੱਠ ਦਿਨਾਂ ਨੂੰ ਅਡਰ ਕੁਆਲਿਟੀ, ਅੱਠ ਆਖੀ ਦੇ ਹੁੰਦੇ, ਦਸ ਬਾਰਾਂ ਵੀ ਲੈ ਜਾਂਦੀਆਂ ਹੁੰਦੀਆਂ। ਤੇ ਕਿੱਥੇ ਅਡਰ ਕੁਆਲਿਟੀ ਜਾਊਗੀ? ਤੇ ਕੀ ਉਮੀਦ ਆ ਦੁੱਧ ਦੀ?
ਦੁੱਧ ਦੇ ਬਾਈ ਲੀਟਰ ਦੀ ਗਰੰਟੀ ਹੈ ਜੀ ਇਹਦੀ।
ਬਾਈ ਲੀਟਰ ਦੀ।
ਦੋ ਸੂਏ ਬਾਈ ਲੀਟਰ ਦਿੱਤਾ।
ਬੜਾ ਦੁੱਧ ਵੀ ਬਾਈ ਲੀਟਰ ਐ ਚਵਾ ਕੇ ਦਵਾਂਗੇ।
ਬਹੁਤ ਜੀ ਬਹੁਤ। ਮੈਂ ਨਾ ਚਵਾ ਕੇ ਓਕੇ।
ਆ ਵੀ ਅਗਲੇ ਮੰਨ ਲਾ ਵੀ ਜੇ ਅਗਲਾ ਜਾ ਕੇ ਸਾਂਭੇ ਨਾ ਫਿਰ ਤਾਂ ਗੱਲ ਵੱਖਰੀ ਆ, ਜੇ ਸਾਂਭੇ ਫਿਰ ਬਾਈ ਲੀਟਰ ਚੋ ਸਕਦਾ।
ਹਾਂਜੀ ਹਾਂਜੀ ਹਾਂਜੀ, ਬਾਈ ਲੀਟਰ ਚਵਾ ਜੀ।
ਕੀ ਡਿਮਾਂਡ ਕਰਦੇ ਜੋ?
ਮਾਣ ਕਰਦੇ ਜੀ ਪੌਣੇ ਦੋ ਲੱਖ ਰੁਪਈਏ।
ਪੌਣੇ ਦੋ, ਇੱਕ ਪਝੱਤਰ ਦੇਣ ਲੈਣਾ
ਕਰ ਦਾਂਗੇ ਮਾਨ ਤਾਨ ਪੰਜ ਹਜ਼ਾਰ ਦਾ।
ਪੰਜ ਹਜ਼ਾਰ ਦੇ, ਇੱਕ ਸੱਤਰ ਦੀ। ਠੀਕ ਹੈ। ਤੇ ਮੋਬਾਈਲ ਨੰਬਰ ਦੱਸਿਓ
ਮੋਬਾਈਲ ਨੰਬਰ ਅਠਾਨਵੇਂ ਸੱਤ ਇੱਕੀ ਛਿਹੱਤਰ ਜ਼ੀਰੋ ਬਾਨਵੇਂ, ਅਠਾਨਵੇਂ ਸੱਤ ਇੱਕੀ ਛਿਹੱਤਰ ਜ਼ੀਰੋ ਬਾਨਵੇਂ।
ਫਿਰ ਦੱਸਿਓ ਜੀ। ਠੀਕ ਹੈ। ਲਓ ਵੀਰ ਜੀ, ਨੀਲੀ ਰਾਵੀ ਦੇ ਵਿੱਚ ਆ, ਚੰਗਾ ਪਿੱਠ ਪੁੜਾ, ਚੰਗਾ ਕੱਦ ਕਾਠ ਤੇ ਹਫਤਾ ਇੱਕ ਬਾਕੀ ਆ ਤੇ ਇੱਕ ਪਝੱਤਰ ਜਿਹੜਾ ਜਿਹੜੇ ਵੀਰ ਨੂੰ ਪਸੰਦ ਹੋਈ ਨੰਬਰ ਹੈਗਾ, ਗੱਲ ਕਰ ਲਓ। ਲਓ ਦੋਸਤੋ, ਕਰੋ ਚੈੱਕ, ਅਡਰ ਕੁਆਲਿਟੀ ਚੈੱਕ ਕਰੋ ਤੇ ਚੰਗਾ ਪਿੱਠ ਪੂੜਾ ਤੇ ਮੀਡੀਅਮ ਹਾਈਟ ਦੀ ਆ ਤੇ ਕਾਫੀ ਸ਼ਾਨ ਲਾਇਆ ਮੋੜ ਕੇ। ਤੇ ਫੇਸ ਕੁਆਲਿਟੀ ਦੋਸਤੋ ਜੱਜ ਕਰੋ, ਇਹਨੂੰ ਆਪਾਂ ਜਿੱਦਾਂ ਕਹਿ ਦਈਏ ਨਾ ਕ੍ਰਾਸ ਪਨ ਦੇ ਵਿੱਚ, ਕ੍ਰਾਸ ਪਨ ਦੇ ਵਿੱਚ ਆ ਜਾਂਦੀ ਤੇ ਕਾਫੀ ਸ਼ਾਨਦਾਰ ਗਾਂ ਹੈ ਡੱਕੀ। ਤੇ ਅਡਰ ਥਣ ਦੀ ਦੋਸਤੋ ਚੈੱਕ ਕਰ ਲਓ, ਵਿਰਲਾ ਤੇ ਮੁੱਠੀ ਵਾਲਾ ਥਣ ਤੇ ਕਾਫੀ ਠੰਡੀ ਧੀਰੀ ਹੈ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਹਾਂ ਗੱਲ, ਕਿੰਨਵਾਂ ਸੂਆ, ਕਿੰਨਾ ਦੁੱਧ ਆ, ਕੀ ਰਿਕਾਰਡ ਆ। ਸਤਿ ਸ਼੍ਰੀ ਅਕਾਲ ਬਾਊ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਹਾਂ ਹਾਂ, ਠੀਕ ਠਾਕ ਹੈ।
ਕਿੰਨਵਾਂ ਸੂਆ ਜੀ?
ਸੂਆ ਜੀ ਤੀਜਾ।
ਤੀਜਾ। ਕਿੰਨੇ ਦਿਨ?
ਆਹ ਜੀ ਤਿੰਨ ਮਹੀਨਿਆਂ ਦੀ ਗੱਭ ਆ, ਤਿੰਨ ਮਹੀਨਿਆਂ ਦੀ ਗੱਭਣ ਆ ਜੀ ਤੇ ਸਾਢੇ ਅੱਠ ਲੀਟਰ ਤਿਆਰ ਆ ਜੀ ਇਸ ਟਾਈਮ।
ਅੱਛਾ, ਤਿੰਨ ਮਹੀਨੇ ਗੱਭਣ। ਕਿੰਨਾ ਦੁੱਧ ਤਿਆਰ ਆ? ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਗੱਭਣ ਆ, ਭਾਵੇਂ ਅਗਲਾ ਆਪਦਾ ਡਾਕਟਰ ਲਿਆਣ ਕੇ ਚੈੱਕ ਕਰਾ ਲੇ।
ਹਾਂ ਹਾਂ, ਚੈੱਕ ਜੀ, ਕਦੋਂ ਮਰਜੀ ਕਿਵੇਂ ਮਰਜੀ ਜੀ।
ਠੀਕ, ਤੇ ਅੱਠ ਲੀਟਰ ਦੁੱਧ ਮਿਨੀਮਮ ਤਿਆਰ ਆ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਡਿਮਾਂਡ ਕਰਦੇ ਜੋ?
ਡਿਮਾਂਡ ਜੀ ਸੱਤਰ ਹਜ਼ਾਰ,
ਸੱਤਰ। ਲੈਣ ਦੇਣ ਵਾਲਾ
ਲੈਣ ਦੇਣ ਜੀ ਪੈਂਹਠ ਦੀ ਦੇ ਦਾਂਗੇ ਬਸ।
ਸੱਠ ਦੀ ਦੇ ਦੇ, ਦੇ ਦੇ ਸੱਠ ਦੀ ਮੰਨ ਲਾ ਸੱਠ।
ਬਸ ਬਸ ਇੱਥੇ ਹੀ ਹੈ ਜੀ ਮੇਨ। ਹਾਂ, ਮੇਨ ਤਾਂ ਐ ਸੀ ਬਸ ਪੈਂਹਠ ਦੀ ਛੱਡਣੀ ਆ ਐਂ ਕਿ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੌਕੇ ਤੇ ਹੋ ਜਾਂਦਾ ਇੱਧਰ ਉੱਧਰ ਨਾ ਥੋੜਾ ਜਿਹਾ ਬੰਦੇ।
ਠੀਕ, ਛੱਡਣੀ ਹੈ। ਚੱਲ ਕੋਈ ਨਹੀਂ, ਉੱਥੇ ਆ ਹੀ ਜਾਣਾ ਮੌਕੇ ਤੋਂ। ਮੋਬਾਈਲ ਨੰਬਰ ਦੱਸਿਓ।
ਸਤਾਸੀ ਜ਼ੀਰੋ ਅਠਾਸੀ ਜ਼ੀਰੋ ਜ਼ੀਰੋ ਛੇ ਸੌ ਵੀਹ, ਸਤਾਸੀ ਜ਼ੀਰੋ ਅਠਾਸੀ ਜ਼ੀਰੋ ਜ਼ੀਰੋ ਛੇ ਸੌ ਵੀਹ।
ਹਾਂਜੀ, ਫਿਰ ਦੱਸਿਓ। ਹਾਂਜੀ, ਠੀਕ ਹੈ, ਓਕੇ। ਲਓ ਦੋਸਤੋ, ਕਰੋ ਚੈੱਕ, ਇੰਨੀਆਂ ਮੰਡੀਆਂ ਫਿਰੀਆਂ ਏ ਪਰ ਨੀਲੀ ਰਾਵੀ ਦੀਦੀ ਕੋਈ ਅੱਧੀ ਡੱਬੀ, ਕੋਈ ਕਿੰਨੀ ਡੱਬੀ, ਪਰ ਪਿਓਰ ਹੈ ਨੀਲੀ ਰਾਵੀ ਨਹੀਂ ਦੀਦੀ। ਪਹਿਲਾਂ ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਕਾਫੀ ਸ਼ਾਨਦਾਰ ਅਡਰ ਕੁਆਲਿਟੀ ਤੇ ਚੰਗਾ ਪਿੱਠ ਪੂਰਾ ਤੇ ਚੰਗਾ ਵਜਨ ਤੇ ਚੰਗੀ ਹਾਈਟ ਤੇ ਚੰਗੀ ਲੈਂਥ ਵੀ, ਸਾਰੀਆਂ ਚੀਜ਼ਾਂ ਪ੍ਰੋਪਰ ਆ। ਡੱਕਿਓ ਜੀ। ਤੇ ਫੇਸ ਕੁਆਲਿਟੀ ਦੋਸਤੋ ਚੈੱਕ ਕਰੋ, ਇਹਨੂੰ ਕਰੋ ਜੀ ਫੇਸ, ਫੇਸ ਕਰਿਓ ਇਹਨੂੰ।
ਫੇਸ ਕੁਆਲਿਟੀ ਦੋਸਤੋ ਚੈੱਕ ਕਰੋ, ਉੱਤੇ ਮੱਥਾ ਬੱਲਾ ਵੇਖੋ, ਨਾਸਾ ਨਿਸ਼ਾਨ ਤੇ ਥੱਲੇ ਵੀ ਨਿਸ਼ਾਨ ਹੈਗਾ ਮੂੰਹ ਦੇ, ਤੇ ਅਗਲੇ ਪੈਰ ਵੀ ਧੋਤੇ, ਜਾਣੀ ਕਿ ਸਾਰੀਆਂ ਨਿਸ਼ਾਨੀਆਂ ਹੈਗੀਆਂ। ਬਹੁਤ ਸ਼ਾਨਦਾਰ ਆ। ਤੇ ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਆ ਗੱਲ, ਕਿੰਨਵਾਂ ਸੂਆ ਹੈ, ਕਿੰਨਾ ਦੁੱਧ ਆ, ਕੀ ਰੇਟ ਆ। ਸਤਿ ਸ਼੍ਰੀ ਅਕਾਲ ਬਾਊ ਜੀ।
बीस किलो दूध है ये, बीस किलो
ਵੀਹ ਕਿਲੋ। ਕਿੰਨੇ ਦਿਨਾਂ ਦੀ ਪਹਿਲਾਂ ਸੂਆ ਕਿੰਨਵਾਂ ਹੈ?
दूजा
ਦੂਜਾ ਸੂਆ। ਕਿੰਨੇ ਦਿਨਾਂ ਦਾ? ਕਿੰਨੇ ਦਿਨਾਂ ਦਾ ਹੈ?
कितना बाकी अभी दस दिन है जी, सुने
ਕਿੰਨੇ ਦਿਨ ਬਾਕੀ ਹੈ? ਦਸ ਦਿਨ ਅਜੇ ਬਾਕੀ। ਦੋਸਤੋ ਆਰਡਰ ਕੁਆਲਿਟੀ ਤੁਸੀਂ ਦੇਖ ਲਈ, ਦਸ ਦਿਨ ਅਜੇ ਬਾਕੀ ਆ।
दस दिन सुने रखा।
ਤੇ ਪਹਿਲੇ ਸੂਏ ਦਾ ਕੀ ਰਿਕਾਰਡ ਇਹਦਾ?
बीस किलो दिया थे। हाँ जी, दूजा सुने जी, जाके झांसी झांसी।
ਵੀਹ ਕਿਲੋ ਦੀ। ਐਰਕਾ ਪਲੱਸ ਜਾਊਗੀ ਤੋਂ ਹੈ? ਨਹੀਂ ਨਹੀਂ, ਐਰਕਾ ਵੀਹ ਸੇ ਪਲੱਸ ਜਾਊਗੀ, ਜ਼ਿਆਦਾ ਜਾਏਗੀ।
हाँ जी, हाँ ज़्यादा जाएंगे।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਹੋ?
इसकी डिमांड खरीदी हमने, इसको भी अभी खरीदी हमने।
ਹੈ अभी खरीदी है तो बेचनी तो होएगी ना।
हाँ जी, हाँ
तो क्या रेट क्या है इसका, मान लो भी ये बेचनी है
बेचने इसके तीन लाख रुपए के।
तीन लाख ਡਨ ਆ ਕਿ ਜਾਂ ਘੱਟ ਵੱਧ?
हाँ जी, नहीं घट बढ़ भी हो जाएगा कुछ
ਜ਼ਿਆਦਾ ਨਹੀਂ ਮੁੱਲ, ਜ਼ਿਆਦਾ ਹੈ
नहीं, ज़्यादा घट कर देंगे कुछ।
ਮੌਕੇ ਤੇ ਹੀ।
हाँ जी,
ਚੱਲ ਮੋਬਾਈਲ ਨੰਬਰ ਦੱਸੋ ਫਿਰ।
चौरानवे बारह पाँच सौ तीन सौ इक्यानवे, चौरानवे बारह तीन सौ नहीं चौरानवे बारह पाँच सौ तीन सौ इक्यानवे।
ਹਾਂਜੀ ਹਾਂਜੀ, ਫੇਰ ਦੱਸਿਓ ਜੀ। ਹਾਂਜੀ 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 ਹਾਂਜੀ, ਠੀਕ ਹੈ। ਤੇ ਦੋਸਤੋ ਹਾਈਟ ਦੀ ਚੈੱਕ ਕਰ ਲਓ, ਭਾਊ ਲਾ ਕੇ ਖਲੋਤਾ, ਵੀਰ ਖਲੋਤਾ, ਚੰਗੀ ਹਾਈਟ ਦੀ ਆ ਤੇ ਕਾਫੀ ਸੋਹਣੀ, ਬਿੱਲੀਆਂ ਹੀ ਅੱਖਾਂ ਜਿਵੇਂ ਨਾ ਬਿੱਲੀ ਦੀਆਂ ਕੱਢ ਕੇ ਪਈਆਂ। ਲੈ ਜਾਓ ਜੀ। ਤੇ ਤੁਹਾਨੂੰ ਤੋੜ ਕੇ ਫੇਰ ਦਿਖਾਉਣਾ ਦੋਸਤੋ, ਜਿਸ ਤਰ੍ਹਾਂ ਹਾਥੀ ਝੂਲਦਾ ਨਾ ਉਦਾਂ ਦੀ ਮੱਝ ਆ ਤੇ ਬਹੁਤ ਸ਼ਾਨਦਾਰ ਆ। ਡੱਕ ਲਿਓ ਜੀ, ਡੱਕੇ ਡੱਕੋ।
रोक लो।
ਵੀਡੀਓ ਤਾਂ ਪਰ ਲੰਮੀ ਹੋ ਜੂ, ਪਰ ਤੁਹਾਨੂੰ ਵਿਖਾਵਾਂਗੇ ਰੀਝ ਨਹੀਂ। ਤੇ ਬਹਿਣੀ ਵਾਲੇ ਪਾਸੋਂ ਦੋਸਤੋ ਚੈੱਕ ਕਰੋ। ਡੱਕੇ ਭਾਊ ਜੀ, ਡੱਕ ਲਓ, ਡੱਕ ਲਓ। ਥਣ ਦੀ ਕੁਆਲਿਟੀ ਦੇਖੋ, ਆਰਡਰ ਦੀ ਕੁਆਲਿਟੀ ਦੇਖੋ। ਤੇ ਜਿਹੜੇ ਵੀਰ ਨੂੰ ਪਸੰਦ ਆ, ਲੈਣਾ ਚਾਹੁੰਦਾ, ਨੰਬਰ ਵੀਰ ਦਾ ਆ ਗਿਆ ਸਕਰੀਨ, ਮੰਨ ਲਓ ਦੱਸਿਆ ਉਹਨਾਂ ਤੇ ਸਕਰੀਨ ਤੇ ਵੀ ਚਲਾ ਦਾਂਗੇ, ਤੇ ਸੰਪਰਕ ਕਰ ਲਿਓ। ਲਓ ਦੋਸਤੋ, ਮੋਹਰਾ ਨਸਲ ਦੀ ਝੋਟੀ ਕਰੋ ਚੈੱਕ, ਚੰਗੀ ਲੈਂਥ ਤੇ ਹਾਈਟ ਮੀਡੀਅਮ ਤੇ ਆਰਡਰ ਕੁਆਲਿਟੀ ਦੋਸਤੋ ਜੱਜ ਕਰੋ ਤੁਸੀਂ, ਬਹੁਤ ਸ਼ਾਨਦਾਰ। ਡੱਕ ਲਾ, ਬਹੁਤ ਸ਼ਾਨਦਾਰ ਆਰਡਰ ਕੁਆਲਿਟੀ ਤੇ ਚੰਗਾ ਪਿੱਠ ਪੁੜਾ। ਤੇ ਥਣਾਂ ਦੀ ਤੁਹਾਨੂੰ ਕੁਆਲਿਟੀ ਦਿਖਾਉਣੇ ਆ, ਉਲਟ ਬਹਿਣੀ ਵਾਲੇ ਪਾਸੋਂ ਮੁੱਠੀ ਵਾਲਾ ਥਣ ਤੇ ਚੰਗੀ ਵਿਰਲ। ਤੇ ਫੇਸ ਕੁਆਲਿਟੀ ਦੋਸਤੋ ਜੱਜ ਕਰੋ, ਪਤਲੀ ਬੂਥੀ ਦੀ, ਨਿੱਕਾ ਸਿੰਗ ਤੇ ਕੁੰਡਾ ਤੁਸੀਂ ਵੇਖ ਲਿਆ। ਲੈ ਆ ਬਾਈ। ਤੇ ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਗੱਲ, ਕਿੰਨਵਾਂ ਸੂਆ ਏ, ਕੀ ਦੁੱਧ ਆ ਤੇ ਕੀ ਡਿਮਾਂਡ ਆ। ਤੇ ਕਾਫੀ ਸੋਹਣੀ ਝੋਟੀ ਆ। ਤੇ ਆਇਆ ਬਾਊ ਜੀ ਦੱਸੂਗਾ। ਤੇ ਆ ਦੋਸਤੋ ਭਾਊ ਨਾਲ ਗੱਲ ਕਰ। ਸਤਿ ਸ਼੍ਰੀ ਅਕਾਲ ਭਾਊ ਜੀ, ਹੋਰ ਠੀਕ ਠਾਕ ਜੀ?
ਹਾਂ ਬਾਈ, ਪਹਿਲਾ ਸੂਆ, ਚਾਰ ਦੰਦ ਕੱਢੀ ਹੈ।
ਕਿੰਨਵਾਂ ਸੂਆ ਜੀ? ਪਹਿਲਾ ਸੂਆ, ਚਾਰ ਦੰਦ। ਕਿੰਨਿਆਂ ਦਿਨਾਂ ਦਾ?
ਹਾਂਜੀ,
ਕਿੰਨੇ ਦਿਨ?
ਦਿਨ ਅੱਠ ਦਿਨ ਹੋ ਗਏ ਸੂਈ ਨੂੰ।
ਅੱਠ ਦਿਨ ਹੋ ਗਏ ਆ। ਕਿੰਨਾ ਦੁੱਧ ਤਿਆਰ ਆ?
ਬਾਰਾਂ ਲੀਟਰ ਆ ਜਿਹੜਾ ਜੀ।
ਮੈਨੂੰ ਭਾਵੇਂ ਦੋ ਡੰਗ ਚੋਲੇ, ਭਾਵੇਂ ਚਾਰ, ਬਾਰਾਂ ਉਹ ਠੰਡਾ ਕਰਕੇ।
ਪੂਰਾ ਸਵਾ ਬਾਰਾਂ ਹੋਏਗਾ ਜੀ। ਠੰਡਾ ਠੰਡਾ ਬਾਰਾਂ।
ਠੀਕ ਹੈ। ਤੇ ਕੀ ਡਿਮਾਂਡ ਕਰਦੇ ਹੋ?
ਇੱਕ ਵੀਹ,
ਇੱਕ ਵੀ ਦੇਣ ਲੈਣ ਇੱਕ ਦਸ ਦੀ।
ਇੱਕ ਦਸ ਦੀ।
ਮੋਬਾਈਲ ਨੰਬਰ ਦੱਸ ਦਿਓ,
ਅਠਾਨਵੇਂ ਸੱਤ ਇੱਕੀ ਛਿਹੱਤਰ ਜ਼ੀਰੋ ਬਾਨਵੇਂ, ਅਠਾਨਵੇਂ ਸੱਤ ਇੱਕੀ ਛਿਹੱਤਰ ਜ਼ੀਰੋ ਬਾਨਵੇਂ।
ਫਿਰ ਦੱਸਿਓ। ਲਓ ਦੋਸਤੋ, ਚਾਰ ਦੰਦ ਜੋ, ਪਹਿਲਾ ਸੂਆ, ਅਡਰ ਕੁਆਲਿਟੀ ਦੇਖ ਲਓ, ਥਣਾਂ ਦੀ ਕੁਆਲਿਟੀ, ਤੇ ਬਾਈ ਨਾਲ ਸੰਪਰਕ ਕਰ ਲਿਓ। ਲਓ ਦੋਸਤੋ, ਫੇਸ ਕੁਆਲਿਟੀ ਜੱਜ ਕਰੋ ਤੇ ਸਿੰਗ ਤੇ ਚੰਗੀ ਲੈਂਥ, ਚੰਗਾ ਪਿੱਠ ਪੂੜਾ ਤੇ ਅਡਰ ਕੁਆਲਿਟੀ ਲਾਇਆ, ਅਡਰ ਕੁਆਲਿਟੀ ਜੱਜ ਕਰੋ ਲਾਇਆ ਤੇ ਕਾਫੀ ਸੋਹਣੀ ਆ। ਨਿੱਕਾ ਸਿੰਗ ਆ ਤੇ ਇਹਨੂੰ ਦੂਜਾ ਮਰਾ ਮੋਹਰਾ ਨਸਲ ਦੇ ਵਿੱਚ ਵੀਰ ਜੀ ਆਉਂਦੀ, ਸਾਰੀ ਸਾਰੀ ਕਾਲੀ ਆ। ਥੋੜੀ ਸਿਰਫ ਪੂਛ ਆ ਜਿਹੜੀ ਉਹ ਚਿੱਟੀ ਆ, ਬਾਕੀ ਕਿਤੇ ਹੋਰ ਨਹੀਂ ਆ। ਤੇ ਥਣ ਦੀ ਕੁਆਲਿਟੀ ਦੋਸਤੋ ਜੱਜ ਕਰੋ ਮਗਰੋਂ ਤੇ ਉਲਟ ਬਹਿਣੀ ਵਾਲੇ ਪਾਸੋਂ ਦੋਸਤੋ ਤੁਹਾਨੂੰ ਥਣ ਵਿਖਾਉਣੇ ਆ, ਕਾਫੀ ਸ਼ਾਨਦਾਰ ਥਣ ਆ ਤੇ ਵੇਖ ਸਕਦੇ ਹੋ ਤੁਸੀਂ, ਕਾਫੀ ਵਿਰਲਾ। ਤੇ ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਆ ਗੱਲ, ਕਿੰਨਵਾਂ ਸੂਆ, ਕੀ ਡਿਮਾਂਡ ਆ।
ਪਹਿਲਣ ਪਹਿਲਣ ਚਾਰ ਦੰਦ ਹੈ ਮੂੰਹ ਚ।
ਸਤਿ ਸ਼੍ਰੀ ਅਕਾਲ ਬਾਊ ਜੀ, ਕਿੰਨਵਾਂ ਸੂਆ ਜੀ?
ਪਹਿਲਣ
ਪਹਿਲਾਂ ਤੇ ਮੂੰਹ ਦੀ ਚਾਰ ਦੰਦ, ਠੀਕ ਹੈ।
ਚਾਰ ਦੰਦ। ਹਾਂ,
ਤੇ ਕਿੰਨੇ ਦਿਨਾਂ ਦੀ ਸੂਈ ਆ?
ਇਹ ਹੋ ਗਈ ਦਸ ਦਿਨਾਂ ਦੀ।
ਦਸ ਦਿਨਾਂ। ਤੇ ਕਿੰਨਾ ਦੁੱਧ ਤਿਆਰ ਆ?
ਚੌਦਾਂ ਕਿਲੋ।
ਮਿਣਵਾ ਆਇਆ ਕੰਡੇ ਵਾਲਾ।
ਹਾਂ, ਇੱਕ ਸੱਠ।
ਕੀ ਡਿਮਾਂਡ ਕਰਦੇ ਹੋ? ਦੇਣ ਲੈਣ ਡੂਢ ਦੀ।
ਦੂਰ ਦੀ।
ਮੋਬਾਈਲ ਨੰਬਰ ਦੱਸਿਓ।
ਸਤਾਸੀ ਛੇ ਸਤਾਨਵੇਂ ਇਕਿਆਸੀ ਅੱਠ ਸੌ ਗਿਆਰਾਂ, ਸਤਾਸੀ ਛੇ ਸੌ ਸਤਾਨਵੇਂ ਇਕਿਆਸੀ ਅੱਠ ਸੌ ਗਿਆਰਾਂ।
ਹਾਂਜੀ, ਫੇਰ ਦੱਸਿਓ। ਠੀਕ ਆ। ਲਓ ਦੋਸਤੋ, ਜੱਜ ਕਰ ਸਕਦੇ ਹੋ, ਬਹੁਤ ਸ਼ਾਨਦਾਰ ਝੋਟੀ ਆ ਤੇ ਸੰਪਰਕ ਕਰ ਲਿਓ।